ਵਾਹਿਗੁਰੂ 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 ਏਕ ਓੰਕਾਰ ਏਕ ਓੰਕਾਰ ਸਤਨਾਮ ਸਤਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਭਉ ਨਿਰਵੈਰ ਨਿਰਭਉ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ ਜਿਨੀ ਸਤ ਪੰਖ ਗੁਰ ਪ੍ਰਸਾਦ ਗੁਰ ਪ੍ਰਸਾਦ ਜਪ ਜਪ ਆਦ ਸਚ ਆਦ ਸਚ ਜੋ ਗਾਦ ਸਚ ਜੋ ਗਾਦ ਸਚ ਹੈਪੀ ਸਚ ਹੈਪੀ ਸਚ ਨਾਨਕ ਹੋਸੀ ਨਾਨਕ ਹੋਸੀ ਪੀ ਸਚ ਪੀ ਸਚ ਸੋਚਿਆ ਸੋਚਣਾ ਹੋਵੇਈ ਸੋਚਿਆ ਸੋਚਣਾ ਹੋਵੇਈ ਜੇ ਸੋਚੇ ਲਖਵਾਰ ਜੇ ਸੋਚੇ ਲਖਵਾਰ ਚੁਪਿਆ ਚੁਪਨਾ ਹੋ ਗਈ ਚੁਪਿਆ ਚੁਪਨਾ ਹੋ ਗਈ ਜੇ ਲਈ ਰਹਾ ਲਿਵਤਾਰ ਚੇਲੇ ਲਿਹਾ ਮੁਫਤਾਰ ਭੁੱਖਿਆ ਭੁੱਖ ਨਾ ਉਤਰੀ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਪਾਰ ਜੇ ਬੰਨਾ ਪੂਰੀਆਂ ਪਾਰ ਸਹਸਣ ਭਲ ਲੱਖ ਹੋਈ ਸਹਸਣ ਭਲ ਲੱਖ ਹੋਈ ਜੀਕ ਨਾ ਚੱਲੇ ਨਾਲ ਸੇ ਕਿਨਾ ਚੱਲੇ ਨਾਲ ਕੇ ਸਚਿਆਰਾ ਹੋਈ ਐ ਜੇ ਪੰਨਾ ਪੂਰੀ ਕਿਉ ਸਚਿਆਰਾ ਹੋਈ ਐ ਕਿਉ ਕੋੜੇ ਟੁੱਟੇ ਪਾਲ ਟੁੱਟੇ ਕੋੜੇ ਟੁੱਟੇ ਪਾਲ ਹੋ ਕੇ ਮਰ ਜਾਈ ਚੱਲਣਾ ਹੋ ਕੇ ਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ ਨਾਨਕ ਲਿਖਿਆ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਵਾਹਿਗੁਰੂ ਜੀ ਕੀ ਫਤਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਤੇਰੇ ਲਾਲਾਂ ਦਾ ਖੂਨ ਜੇ ਡੁੱਲਦਾ ਨਾ ਸਿੱਖੀ ਦੇ ਤੱਕ ਚ ਨਾ ਤਾਜ ਰਹਿੰਦਾ ਤੇਰੇ ਤਾਲੇ ਟੁੱਟਦੇ ਨਾ ਗੁਲਾਮੀਆਂ ਦੇ ਦੇਸ਼ ਉਵੇਂ ਹੀ ਅੱਜ ਮੁਤਾਜ ਰਹਿੰਦਾ ਨਵੇਂ ਗੁਰੂ ਜੀ ਦੇ ਬਲਿਦਾਨ ਨਾਲ ਦਿੰਦੇ ਤੇ ਜੰਜੂ ਲਾਉਣ ਦਾ ਅੱਜ ਰਿਵਾਜ ਰਹਿੰਦਾ ਦਸਮ ਪਿਤਾ ਸਰਬੰਸ ਜੀ ਵਾਰ ਦੇਣਾ ਤੇ ਅਮਰ ਅੱਜ ਵੀ ਮੁਗਲ ਦਾ ਰਾਜ ਰਹਿੰਦਾ ਅਮਰ ਅੱਜ ਵੀ ਮੁਗਲ ਦਾ ਰਾਜ ਰਹਿੰਦਾ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਖਤੇ ਰੱਜੇ ਰਹੋ ਨਾ ਕ੍ਰਿਸਮਸ ਦੀਆਂ ਛੁੱਟੀਆਂ ਵਿੱਚ ਚਮਕੌਰ ਦੀ ਗੜੀ ਵੀ ਯਾਦ ਰੱਖਿਓ ਛੋਟੇ ਲਾਹਲ ਤੇ ਦਾਦੀ ਨੂੰ ਭੁਲਾਇਓ ਨਾ ਠੰਡੇ ਬਰਜ ਤੇ ਠੰਡ ਵੀ ਯਾਦ ਰੱਖਿਓ ਰੰਗਾਂ ਵਿੱਚ ਬੇਸ਼ੱਕ ਰਹੋ ਰੰਗੇ ਕੁਝ ਇਤਿਹਾਸ ਦੇ ਰੰਗ ਦੀ ਯਾਦ ਰੱਖਿਓ ਹਰ ਧਰਮ ਦੀ ਕਦਰ ਖੂਬ ਕਰਨੀ ਸਿੱਖੀ ਨਾਲ ਸੰਬੰਧ ਵੀ ਯਾਦ ਰੱਖਿਓ ਸਿੱਖੀ ਨਾਲ ਸੰਬੰਧ ਵੀ ਯਾਦ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬਾਹਿਗੁਰੂ Vahe Guru, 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 Guru, Vahe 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 Guru.